ਪੰਜਾਬ ਸਰਕਾਰ ਨੇ ਵਿਧਾਨ ਸਭਾ ਚ ਇੱਕ ਬਿੱਲ ਲਿਆਂਦਾ ਪਵਿੱਤਰ ਗ੍ਰੰਥਾਂ ਦੇ ਪ੍ਰਤੀ ਅਪਰਾਧਿਕ ਮਾਮਲਾ ਨਿਰੋਧ ਥਾਂ 2025 ਦਾ ਜਦਕਿ ਉਹ ਇੱਕ ਆਈ ਵਾਰਸ਼ ਦੇ ਤੌਰ ਤੇ ਲਿਆਂਦਾ ਜਿਹਨੂੰ ਕਿ ਪਹਿਲਾਂ ਕੋਈ ਨੜੀ ਪੂਰੀ ਤਿਆਰੀ ਕੀਤੀ ਵਿਵਨਾਂ ਲਿਆਂਦਾ ਔਰ ਹੁਣ ਉਹਨੂੰ ਜਿਹੜੀ ਸਿਖਿ ਕਮੇਟੀ ਦੇ ਕੋਲ ਭੇਜ ਦਿੱਤਾ ਹੈ ਜਦਕਿ ਜਾਂਚ ਉਹਦੇ ਤੇ ਕੋਈ ਕਾਰਵਾਈ ਕਰਨੀ ਸੀ ਉਹ ਵੀ ਨਹੀਂ ਕੀਤੀ ਪਰ ਉਹ ਵੀ ਅਧਾ ਜ਼ੂਰਾ ਲੈਂਦਾ ਹੈ जिते उन्हें बाकी ग्रंथा की गल की सारे ग्रंथ जी सम्मानजनक हैं कुरान भी साढ़े सम्मान है बाइबल भी और गुरु ग्रंथ साहब नमस् नतमस्तक होंगे गीता रामायण महाभारत और वो जी दिखे दलित समाज की शरदा था जरा गुरु रविदास महाराज के प्रति भगवान बाल्मीकि जी के प्रति संत कबीर जी के प्रति और संत नाभा जी के प्रति ਇਹਨਾਂ ਦੇwidetilde ਉਹਨਾਂ ਨੇ ਕੁਛ ਨਹੀਂ ਕੀਤਾ ਇਹਨਾਂ ਨੂੰ ਉਸ ਬੇਅਦਬੀ ਤੋਂ ਬਾਹਰ ਰੱਖਿਆ ਜਾਂਦੀ ਕਿ ਗੁਰੂ ਰਮਦਾਸ ਜੀ ਦੇ ਗ੍ਰੰਥ ਜਿਹੜਾ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਚੰ ਅੰਮ੍ਰਿਤ ਬਾਣੀ ਵੀ ਚੱਲਦੀ ਹੈ ਉਹਦਾ ਵੀ ਸਤਕਾਰ ਉਹਨਾਂ ਹੀ ਹੋਣਾ ਚਾਹੀਦਾ ਸੀ। ਬਾਕੀ ਭਗਵਾਨ ਬਾਲਕੀ ਰਮਾਇੰਦ ਦਾ ਵੀ ਸਤਕਾਰ ਤੇ ਨਾ ਹੋਣਾ ਤੇ ਹੋਣਾ ਚਾਹੀਦਾ। ਉਹਨਾਂ ਦੀਆਂ ਮੂਰਤੀਆਂ ਨੂੰ ਵੀ ਜਦੋਂ ਅਸੀਂ ਜਿਹੜਾ ਪ੍ਰਾਣ ਪ੍ਰਤੀਸ਼ਟਾ ਕਰਦੇ ਹਾਂ ਤਾਂ ਉਹਨਾਂ ਮੂਰਤੀਆਂ ਦੀ ਵੀ ਅਸੀਂ ਉਨਾ ਹੀ ਸਨਮਾਨ ਕਰਦੇ ਹਾਂ। ਸੋ ਉਹਨਾਂ ਨੂੰ ਕਿਤੇ ਵੀ ਨਹੀਂ ਹੋਇਆ। ਕੱਲ ਨੂੰ ਕੋਈ ਉਹਨਾਂ ਦੇ ਪ੍ਰਤੀ ਕੋਈ ਬੇਅਦਬੀ ਹੋਏਗੀ ਤੇ ਉਹ ਕਿਸੇ ਵੀ ਇਸ ਰੋਕ ਥੰਮ ਦੇ ਦੀਨ ਨਹੀਂ ਆਏਗੀ। ਔਰ ਇਹਦੇ ਨਾਲ ਜਿਹੜਾ ਆ ਪੰਜਾਬ ਸਰਕਾਰ ਦਾ ਜਿਹੜਾ ਇਹ ਦਲਿਤ ਵਿਰੋਧੀ 체ਰਾ ਜਿਹੜਾ ਨਫ਼ਰਤ ਭਰਿਆ ਜਿਹੜਾ 체ਰਾ ਉਹ ਸਾਹਮਣੇ ਆਉਂਦਾ ਕਿਉਂਕਿ ਅਜੇ ਤੱਕ ਜਿੰਨੇ ਵੀ ਵਾਅਦੇ ਕੀਤੇ ਇਹਨਾਂ ਨੇ ਉਹਨਾਂ ਦੇ ਪ੍ਰਤੀ ਕੋਈ ਕੰਮ ਵੀ ਨਹੀਂ ਕੀਤਾ ਔਰ ਇਹਨਾਂ ਨੂੰ ਅਣਗੌੜਿਆ ਕੀਤਾ ਹੈ। ਜਦੋਂ ਉਹਨਾਂ 2022 ਦੇ ਵਿੱਚ ਇਹ ਕਿਹਾ ਸੀ ਅਸੀਂ ਪੰਜਾਬ ਚ ਦਲਿਤਾਂ ਦਾ ਮੁੱਖ ਮੰਤਰੀ ਬਣਾਵਾਂਗੇ। ਵੋਟਾਂ ਲੈ ਲਈਆਂ ਉਸ ਤੋਂ ਬਾਅਦ ਹੁਣ ਕਿਤੇ ਨਹੀਂ ਦਿਖਾਈ ਦਿੰਦੇ। ਬੈਕਲੌਗ ਪੂਰਾ ਕਰਨੇ ਤਾਂ نکਾਲੂ ਵੀ ਨਹੀਂ ਕੀਤੀ। ਬਾਕੀ ਰਿਜ਼ਰਵ ਸੀਟਾਂ ਦੇ ਉੱਤੇ ਤੁਸੀਂ ਦੇਖਦੇ ਹੋ ਕਿਸ ਤੇ ਕੰਪੀਟਿਸ਼ਨ ਔਰ ਜਿਹੜੇ ਦਲਿਤ ਸਮਾਜ ਦੇ ਲੋਕਾਂ ਦਿੱਤੇ ਨਜਾਇਜ਼ ਪਰਚੇ ਦਾਦੀ ਕੀਤੇ ਸੀ, ਧਾਰਨਿਕ ਪਰਚੇ ਦਾਦੀ ਕੀਤੇ ਸੀ ਜਿਹੜੇ ਕਹਿੰਦੇ ਸੀ ਅਸੀਂ ਆਣ ਕੇ ਸਿੱਟ ਬਣਾ ਕੇ ਇਹ ਖਤਮ ਕਰਾਂਗੇ ਉਹ ਵੀ ਨਹੀਂ ਕੀਤੇ। ਔਰ ਕਿਸੇ ਵੀ ਇੱਕ ਵੀ ਕੰਮ ਨੂੰ ਅਸੀਂ ਕਹਿ ਸਕਦੇ ਹਾਂ ਕਿ ਕੋਈ ਵੀ ਜਿਹੜਾ ਕੰਮ ਹੈ ਇਹਨਾਂ ਦਲਤਾਂ ਦੇ ਪ੍ਰਤੀ ਨੇਪੜੇ ਨਹੀਂ ਜਾੜਿਆ। ਉਨਰ ਨੂੰ ਉਹਨਾਂ ਕੋਲਿਆਂ ਕੀਤੇ ਬੋਰਡ ਬੈਂਕ ਦੇ ਤੌਰ ਤੇ ਬੱਦਕੇ ਜਿਹੜਾ ਕਿ ਚਿੰਤਾ ਦਾ ਰੁਸ਼ ਹੈ ਔਰ ਜਿੱਥੇ ਇਹ ਜਿਹੜੀ ਕੇਦਰੀਵਾਲ ਔਰ ਮਾਨ ਸਾਹਿਬ ਜਾਂ ਬਾਕੀਆਂ ਦੇ ਉੱਤੇ ਤਾਂ ਅਸੀਂ ਮੰਨ ਸਕਦੇ ਪਰ ਦੁੱਖ ਇਸ ਚੀਜ਼ ਦਾ ਕਿ ਉਸ ਦੇ ਵਿੱਚ ਸਰਕਾਰ ਦੇ ਵਿੱਚ ਬੈਠੇ ਜਿਹੜੇ ਮੰਤਰੀ ਹੈ ਉਹ ਰਵਿਦਾਸੀ ਸਮਾਜ ਦੇ ਵੀ ਹੈ ਉਹ ਮਾਸ਼ਾਬਰਾਂ ਦੇ ਵੀ ਹੈ ਉਹ ਰਣਕ ਕਬੀਰ ਪੰਥੀ ਬਰਾਦਰੀ ਦੇ ਵੀ ਨੇ ਉਹ ਵੀ ਕਿਤੇ ਨਹੀਂ ਬੋਲਦੇ ਔਰ ਬਾਲਵਿਕ ਸਮਾਜ ਦੇ ਵੀ ਹੈ ਔਰ ਭਾਗ ਇਹ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਐਮ ਐਲ اے ਮੰਤਰੀ ਜਿਹੜਿਆ ਉਹਨਾਂ ਨੂੰ ਵੀ ਉਹਨਾਂ ਨੇ ਚੁੱਪ ਕਰਕੇ ਬਿਠਾਇਆ ਹੋਇਆ ਔਰ ਅਸੀਂ ਇਹ ਕਹਿੰਦੇ ਆ ਕਿ ਜਿੱਥੇ ਤੁਸੀਂ ਪਿਆਰ ਦੀ ਦਾ ਵਾਕਿਆ ਦਾ ਕਰਦੇ ਆ ਉਸ ਖਰੜੇ ਦੇ ਵਿੱਚ ਸ਼੍ਰੀ ਗੁਰੂ ਰਬਦਾਸ ਮਹਾਰਾਜ ਜੀ ਭਗਵਾਨ ਵਾਲ ਵੀ ਤੇ ਸੰਤ ਕਬੀਰ ਜੀ ਔਰ ਸੰਤ ਨੱਭਾ ਦਾ ਜੀ ਉਹਨਾਂ ਦੇ ਪ੍ਰਤੀ ਵੀ ਜਿਹੜੀ ਸ਼ਰਧਾ ਸਾਡੀ ਓਨੀ ਆ ਉਹਨਾਂ ਨੂੰ ਵੀ ਉਹਨਾਂ ਦੀਆਂ ਬਾਣੀਆਂ ਉਹਨਾਂ ਦੀਆਂ ਮੂਰਤੀਆਂ ਨੂੰ ਵੀ ਉਹਨਾਂ ਦੇ ਪ੍ਰਤੀ ਵੀ ਸਾਡੀ ਜਿਹੜੀ ਸ਼ਰਧਾ ਓਨੀ ਹੋਣੀ ਚਾਹੀਦੀ ਆਦਰਵਾਈਜ਼ ਜਿਹੜਾ ਸਮਾਰਥ ਇਹਦੇ ਪ੍ਰਤੀ ਆਪਣੇ ਜਿਹੜਾ ਕੋਈ ਵੀ ਅੰਦੋਲਨ ਕਰਨ ਲਈ ਜਿਹੜਾ ਵਚਨਬਾਣ ਜਿਹੜਾ ਉਹ ਮਜਬੂਰ ਹੋਏਗਾ ਸੋ ਅਸੀਂ ਇਹ ਕਹਿੰਦੇ ਆ ਇੱਥੇ ਖਰੜਾ ਸਟੈਂਡਿੰਗ ਕਮੇਟੀ ਨੂੰ ਤੁਸੀਂ ਭੇਜਿਆ ਉਹ ਜਿਹੜੀ ਕਮੇਟੀ ਨੂੰ ਕੇ ਵੀ ਕਹਾਂਗੇ ਉਹ ਇਹਨੂੰ ਵੀ ਸ਼ਾਮਿਲ ਕਰ ਨਹੀਂ ਤੇ ਤਲਿਸਮਤ ਇਹਦੇ ਤੇ ਆਪਣਾ ਰੋਸ ਵਕਤ ਕਰਨ ਲਈ ਮਜਬੂਰ ਹੋ